ਕੁੜਤਾ ਪਜਾਮਾ 350₹ ਦੇ ਵਿੱਚ ਸਲਵਾਓ।
350₹ ਰੁਪਏ। ਦੇਖੋ ਜੀ, ਆਹ ਦੇਖੋ ਜੀ, ਟੌਪ ਕੁਆਲਿਟੀ ਦੇ ਕੁੜਤੇ ਪਜਾਮੇ ਆ ਜੀ।
ਹਾਂਜੀ।
ਇਹ ਅੱਜ ਹੀ ਬਣਾਏ ਆ ਜੀ, ਦੇਖੋ ਜੀ।
ਅੱਛਾ ਜੀ।
ਪੈਂਟ ਵਾਲਾ ਵੀ।
ਪੈਂਟ ਕਮੀਜ਼ 350₹ ਦੇ ਵਿੱਚ ਸਲਵਾਓ।
ਪੈਂਟ ਕਮੀਜ਼ ਇਹ ਦੇਖੋ, ਬੈਲ ਬਟਨ ਪੂਰੀ।
ਅੱਛਾ ਜੀ।
ਹਾਂਜੀ।
ਲਓ ਜੀ ਬਾਈ, ਪੈਂਟ ਕਮੀਜ਼ ਸਿਲਾਈ ਕਰਾਓ ਸਿਰਫ 350₹ ਰੁਪਏ ਦੇ ਵਿੱਚ ਬਾਈ ਜੀ। ਤੁਹਾਨੂੰ 550, 600, 700 ਦੇਣ ਦੀ ਲੋੜ ਨਹੀਂ। ਅੱਜ ਇੱਕ ਅਜਿਹੇ ਟੇਲਰ ਕੋਲ ਲੈ ਕੇ ਜਾ ਰਹੇ ਹਾਂ ਆਪਾਂ ਜਿਸ ਦਾ ਰੇਟ ਸਭ ਤੋਂ ਘੱਟ। ਬਾਈ ਜੀ, ਟੌਪ ਦੀ ਪੈਂਟ ਕਮੀਜ਼ ਸਿਲਾਓ 350 ਰੁਪਏ। ਬਾਈ ਜੀ, ਲਾਸਟਿਕ ਵਾਲਾ ਹੈਗਾ 300 ਰੁਪਏ ਤੇ ਪੈਂਟ ਵਾਲਾ 350 ਰੁਪਏ।
ਦੇਖੋ ਜੀ, 350 ਰੁਪਏ।
ਆਹ ਚੈੱਕ ਕਰਾ ਦਿਓ ਭਰਾ ਕੋਲ ਆਰਡਰ ਬਾਈ ਜੀ।
ਦੇਖੋ ਜੀ।
ਆਰਡਰ ਆਏ ਹੋਏ 1, 2, 3, 4, 5, 6, 7, 8 ਬਾਈ ਜੀ ਕੋਲ ਆਰਡਰ ਰਹਿੰਦੇ ਨੇ, ਕਿਉਂਕਿ ਸਭ ਤੋਂ ਰੇਟ ਘੱਟ ਆ ਬਾਈ ਦਾ Devigarh ਦੇ ਵਿੱਚ। 350 ਰੁਪਏ ਦੇ ਵਿੱਚ ਬਾਈ ਸਿਲਾਈ ਕਰਕੇ ਦੇ ਰਹੇ ਨੇ ਪੈਂਟ ਕਮੀਜ਼ ਤੇ ਕੁੜਤਾ ਪਜਾਮਾ। ਮੈਂ ਖੜਿਆ ਇਸ ਸਮੇਂ Devigarh ਬਾਜ਼ਾਰ ਮੰਡੀ ਦੇ ਬਿਲਕੁਲ ਸਾਹਮਣੇ, ਬਿਲਕੁਲ ਸਾਹਮਣੇ SBI bank ਤੇ ਨਾਲ ਕਾਕਾ ਜਵੈਲਰਸ, ਕਾਕਾ ਜਵੈਲਰਸ ਦੇ ਨਾਲ। ਤੇ ਮੈਂ ਹੁਣ ਲੈ ਕੇ ਜਾ ਰਿਹਾ ਤੁਹਾਨੂੰ ਉਸ ਟੇਲਰ ਦੇ ਕੋਲ ਜਿਹੜਾ 350 ਰੁਪਏ ਦੇ ਵਿੱਚ ਤੁਹਾਨੂੰ ਸਿਉਂ ਕੇ ਦੇਗਾ ਬਾਈ ਜੀ ਕੁੜਤਾ ਪਜਾਮਾ। ਟੌਪ ਦੀ ਕੁਆਲਿਟੀ ਦਾ ਕੁੜਤਾ ਪਜਾਮਾ 350 ਰੁਪਏ। ਕੋਈ 550 ਨਹੀਂ ਦੇਣਾ ਤੇ ਨਾ ਹੀ ਦੇਣਾ 600 ਨਾ 700 ਵਾਲਾ ਵੀ।
ਹਾਂਜੀ, ਇਹ ਇਲਾਸਟਿਕ ਵਾਲੇ 300 ਜੀ, ਪੈਂਟ ਵਾਲਾ 350 ਰੁਪਏ ਜੀ।
ਅੱਛਾ ਜੀ, Devigarh ਬਾਜ਼ਾਰ ਦੇ ਵਿੱਚ ਕਰਤਾ ਬਾਈ ਨੇ ਖਾਤਮਾ, 350 ਰੁਪਏ ਵਿੱਚ ਸਿਲਾਈ ਕਰ ਰਿਹਾ।
ਦੇਖੋ ਜੀ,
ਦੇਖੋ ਪੈਂਟ ਤੇ ਆ ਕਮੀਜ਼, ਬੈਲ ਬੋਟਮ ਸਲਾਓ ਜਾਂ ਨੈਰੋ ਸਲਾਓ, ਕੋਈ ਵੀ ਰੇਟ ਇੱਕੋ 350 ਰੁਪਇਆ।
ਬੈਲ ਬਟਨ ਹੈ ਜੀ। ਹਾਂ ਜਿਹੜੀ, ਹਾਂਜੀ, ਜਿਹੜੀ ਰੇਟ ਇੱਕੋ ਹੀ ਆ, 350 ਨਹੀਂ,
ਲਓ ਜੀ, ਆ ਨੈਰੋ ਬੂਟ ਕੱਟ ਕੋਈ ਵੀ ਸਲਾਓ ਬਾਈ ਜੀ।
ਜਿਹੜੀ ਮਰਜ਼ੀ ਸਿਲਾਓ ਜੀ।
ਆਹ ਚੈੱਕ ਕਰੋ ਬਾਈ ਜੀ, 350 ਰੁਪਏ ਦੇ ਵਿੱਚ ਕੁੜਤਾ ਪਜਾਮਾ ਕਿਸੇ ਵੀ ਤਰ੍ਹਾਂ ਦਾ, ਜਿਹੜਾ ਮਰਜ਼ੀ, ਰੇਟ 350।
ਹਾਂਜੀ, ਜਿਹੜਾ ਮਰਜ਼ੀ ਹੋਵੇ ਜੀ, ਜਿਹੜਾ ਮਰਜ਼ੀ ਹੋਵੇ, 350 ਜੀ, 350 ਜੀ।
ਕਮਾਲ ਕਰਤੀ ਬਾਈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ Devigarh ਵਾਲਿਓ, ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ, ਸਪੋਰਟ ਕਰਿਓ। ਕਾਕਾ ਜਵੈਲਰ ਦੇ ਬਿਲਕੁਲ ਨਾਲ, SBI bank ਦੇ ਬਿਲਕੁਲ ਸਾਹਮਣੇ ਆਹ ਦੇਖੋ ਬੋਰਡ ਲੱਗਿਆ ਹੋਇਆ ਬਾਈ ਜੀ, ਬਾਬੂ ਗਾਰਮੈਂਟਸ ਨੂੰ ਰਾਹ ਜਾਂਦਾ, ਨਿਊ ਸਟਾਰ ਟੇਲਰਸ। ਹਾਂਜੀ ਮਿੱਤਰੋ, ਹੁਣ ਕੁੜਤਾ ਪਜਾਮਾ 350 ਦੇ ਵਿੱਚ ਸਲਵਾਓ, ਪੈਂਟ ਕਮੀਜ਼ 350 ਦੇ ਵਿੱਚ ਸਲਵਾਓ। ਤੁਹਾਨੂੰ 550, 600, 700 ਦੇਣ ਦੀ ਲੋੜ ਨਹੀਂ। ਅੱਜ ਇੱਕ ਅਜਿਹੇ ਟੇਲਰ ਕੋਲ ਲੈ ਕੇ ਜਾ ਰਹੇ ਹਾਂ ਆਪਾਂ ਜਿਸ ਦਾ ਰੇਟ ਸਭ ਤੋਂ ਘੱਟ। ਮੈਂ ਖੜਿਆ ਇਸ ਸਮੇਂ Devigarh ਬਾਜ਼ਾਰ ਮੰਡੀ ਦੇ ਬਿਲਕੁਲ ਸਾਹਮਣੇ, ਬਿਲਕੁਲ ਸਾਹਮਣੇ SBI bank ਤੇ ਨਾਲ ਕਾਕਾ ਜਵੈਲਰਸ, ਕਾਕਾ ਜਵੈਲਰਸ ਦੇ ਨਾਲ। ਤੇ ਮੈਂ ਹੁਣ ਲੈ ਕੇ ਜਾ ਰਿਹਾ ਤੁਹਾਨੂੰ ਉਸ ਟੇਲਰ ਦੇ ਕੋਲ ਜਿਹੜਾ 350 ਰੁਪਏ ਦੇ ਵਿੱਚ ਤੁਹਾਨੂੰ ਸਿਉਂ ਕੇ ਦੇਗਾ ਬਾਈ ਜੀ ਕੁੜਤਾ ਪਜਾਮਾ। ਟੌਪ ਦੀ ਕੁਆਲਿਟੀ ਦਾ ਕੁੜਤਾ ਪਜਾਮਾ 350 ਰੁਪਏ। ਬਾਈ ਜੀ, ਟੌਪ ਦੀ ਪੈਂਟ ਕਮੀਜ਼ ਸਿਲਾਓ 350 ਰੁਪਏ। ਕੋਈ 550 ਨਹੀਂ ਦੇਣਾ ਤੇ ਨਾ ਹੀ ਦੇਣਾ 600 ਨਾ 700। ਆ ਬਾਈ ਆ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਕਿਸ ਤਰ੍ਹਾਂ ਤੁਸੀਂ ਟੌਪ ਦੀ ਕੁਆਲਿਟੀ ਦਾ ਕੁੜਤਾ ਪਜਾਮਾ ਸਿਲਾਈ ਕਰ ਰਹੇ ਹੋ 350 ਰੁਪਏ ਦੇ ਵਿੱਚ? ਦਿਖਾਓ ਇੱਕ ਵਾਰ।
ਹਾਂਜੀ, 350 ਰੁਪਏ। ਦੇਖੋ ਜੀ, ਆਹ ਦੇਖੋ ਜੀ, ਟੌਪ ਕੁਆਲਿਟੀ ਦੇ ਕੁੜਤੇ ਪਜਾਮੇ ਆ ਜੀ।
ਹਾਂਜੀ।
ਇਹ ਅੱਜ ਹੀ ਬਣਾਏ ਆ ਜੀ, ਦੇਖੋ ਜੀ।
ਅੱਛਾ ਜੀ।
ਪੈਂਟ ਵਾਲਾ ਵੀ ਜੀ।
ਪੈਂਟ ਵਾਲਾ ਵੀ?
ਹਾਂਜੀ, ਇਹ ਇਲਾਸਟਿਕ ਵਾਲੇ 300 ਜੀ, ਪੈਂਟ ਵਾਲਾ 350 ਰੁਪਏ ਜੀ। ਆਹ ਦੇਖੋ।
ਬਾਈ ਜੀ, ਇਲਾਸਟਿਕ ਵਾਲਾ ਹੈਗਾ 300 ਰੁਪਏ ਤੇ ਪੈਂਟ ਵਾਲਾ 350 ਰੁਪਏ ਪੈਂਟ ਵਾਲਾ ਬਾਈ ਜੀ।
350 ਰੁਪਏ। ਪੈਂਟ ਕਮੀਜ਼ ਜੀ, ਦੇਖੋ, ਬੈਲ ਬਾਟਮ ਪੂਰੀ।
ਅੱਛਾ ਜੀ।
ਆਹ ਦੇਖੋ ਜੀ।
ਕਿਆ ਬਾਤ ਹੈ ਜੀ, ਇਹ ਕਮੀਜ਼।
ਇਹ ਕਮੀਜ਼ ਜੀ।
ਲਓ ਜੀ ਬਾਈ ਜੀ, ਪੈਂਟ ਕਮੀਜ਼ ਸਿਲਾਈ ਕਰਾਓ ਸਿਰਫ 350 ਰੁਪਏ ਦੇ ਵਿੱਚ ਬਾਈ ਜੀ। Devigarh ਬਾਜ਼ਾਰ ਦੇ ਵਿੱਚ ਕਰਤਾ ਬਾਈ ਨੇ ਖਾਤਮਾ, 350 ਰੁਪਏ ਵਿੱਚ ਸਿਲਾਈ ਕਰ ਰਿਹਾ। ਚੈੱਕ ਕਰੋ ਪੈਂਟ ਤੇ ਆਹ ਕਮੀਜ਼, ਬੈਲ ਬਾਟਮ ਸਿਲਾਓ ਜਾਂ ਨੈਰੋ ਸਿਲਾਓ, ਕੋਈ ਵੀ।
ਬੈਲ ਬਾਟਮ ਆ ਜੀ। ਹਾਂਜੀ, ਜਿਹੜੀ ਰੇਟ ਇੱਕੋ ਹੀ।
ਰੇਟ ਇੱਕੋ। 350 ਰੁਪਇਆ।
350 ਨੈਰੋ ਜੀ।
ਲਓ ਜੀ, ਆ ਨੈਰੋ, ਬੂਟ ਕੱਟ ਕੋਈ ਵੀ ਸਿਲਾਓ ਬਾਈ ਜੀ।
ਜਿਹੜੀ ਮਰਜ਼ੀ ਸਿਲਾਓ ਜੀ।
ਆਹ ਚੈੱਕ ਕਰੋ ਬਾਈ ਜੀ, 350 ਰੁਪਏ ਦੇ ਵਿੱਚ।
ਦੇਖੋ ਇਹ ਕੁਆਲਿਟੀ।
ਆਹ ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰ ਲਓ ਬਾਈ ਜੀ, ਆਹ ਚੈੱਕ ਕਰੋ।
ਆਹ ਦੇਖੋ, ਇੱਧਰ ਆਰਡਰ ਕੱਪੜਿਆਂ ਦੇ ਪਏ ਆ ਜੀ।
ਆਹ ਚੈੱਕ ਕਰਾ ਦਿਓ ਭਰਾ ਕੋਲ ਆਰਡਰ ਬਾਈ ਜੀ।
ਦੇਖੋ।
ਆਰਡਰ ਆਏ ਹੋਏ 1, 2, 3, 4, 5, 6, 7, 8 ਬਾਈ ਜੀ ਕੋਲ ਆਰਡਰ ਰਹਿੰਦੇ ਨੇ, ਕਿਉਂਕਿ ਸਭ ਤੋਂ ਰੇਟ ਘੱਟ ਆ ਬਾਈ ਦਾ Devigarh ਦੇ ਵਿੱਚ। 350 ਰੁਪਏ ਦੇ ਵਿੱਚ ਬਾਈ ਸਿਲਾਈ ਕਰਕੇ ਦੇ ਰਹੇ ਨੇ ਪੈਂਟ ਕਮੀਜ਼ ਤੇ ਕੁੜਤਾ ਪਜਾਮਾ। ਕੁੜਤਾ ਪਜਾਮਾ ਕਿਸੇ ਵੀ ਤਰ੍ਹਾਂ ਦਾ।
ਹਾਂਜੀ, ਜਿਹੜਾ ਮਰਜ਼ੀ ਹੋਵੇ ਜੀ।
ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਹੋਵੇ, 350 ਜੀ।
ਰੇਟ 350। ਕਮਾਲ ਕਰਤੀ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। Devigarh ਵਾਲਿਓ, ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ, ਸਪੋਰਟ ਕਰਿਓ। ਕਾਕਾ ਜਵੈਲਰ ਦੇ ਬਿਲਕੁਲ ਨਾਲ, SBI bank ਦੇ ਬਿਲਕੁਲ ਸਾਹਮਣੇ। ਆਹ ਦੇਖੋ ਬੋਰਡ ਲੱਗਿਆ ਹੋਇਆ ਬਾਈ ਜੀ, ਬਾਬੂ ਗਾਰਮੈਂਟਸ ਨੂੰ ਰਾਹ ਜਾਂਦਾ, ਨਿਊ ਸਟਾਰ ਟੇਲਰਸ। ਚੈੱਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।